ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਤੇ ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਸਿੱਖਿਆਦਾਇਕ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਹਾਨੂੰ ਇਹ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ ਜੀ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਤਾਂ ਜੋ ਅਸੀਂ ਤੁਹਾਡੇ ਲਈ ਹੋਰ ਵੀ ਵਧੀਆ ਤੋਂ ਵਧੀਆ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਈਏ। ਤੇ ਆਓ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਇੱਕ ਹੋਰ ਕਹਾਣੀ, ਜਿਸ ਦਾ ਨਾਮ ਆ 100 ਸਿਆਣੇ ਪਰ ਅਕਲ ਇੱਕ। ਇੱਕ ਵਾਰ ਬੀਰਬਲ ਦੀ ਸ਼ਹਿਨਸ਼ਾਹ ਅਕਬਰ ਤੇ ਨਜ਼ਰ ਪਈ ਤਾਂ ਉਸਨੇ ਦੇਖਿਆ ਕਿ ਉਹ ਕੁਝ ਫਿਕਰ ਵਿੱਚ ਬੈਠੇ ਹੋਏ ਹਨ। ਇਸ ਲਈ ਉਸਨੇ ਪੁੱਛ ਹੀ ਲਿਆ, "ਕੀ ਗੱਲ ਹੈ ਜਹਾਂਪਨਾਹ, ਤੁਸੀਂ ਕੁਝ ਪਰੇਸ਼ਾਨ ਦਿਖਾਈ ਦੇ ਰਹੇ ਹੋ?" "ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ ਬੀਰਬਲ," ਅਕਬਰ ਨੇ ਕਿਹਾ। "ਮੈਨੂੰ ਹੁਣੇ ਇੱਕ ਕਹਾਵਤ ਯਾਦ ਆਈ ਹੈ, ਜਿੰਨੇ ਮੂੰਹ ਉਨੀਆਂ ਗੱਲਾਂ। ਮੈਂ ਸੋਚ ਰਿਹਾ ਸੀ ਕਿ ਕੁਝ ਲੋਕ ਸੱਚਮੁੱਚ ਇਸ ਕਹਾਵਤ ਦੇ ਅਨੁਸਾਰ ਵਿਵਹਾਰ ਕਰਦੇ ਨੇ।" ਅਕਬਰ ਨੇ ਪੁੱਛਿਆ। "ਜਹਾਂਪਨਾਹ, ਲੋਕ ਸਦਾ ਕਹਾਵਤਾਂ ਦੇ ਅਨੁਸਾਰ ਹੀ ਵਿਵਹਾਰ ਨਹੀਂ ਕਰਦੇ, ਕਿਉਂਕਿ ਕਹਾਵਤਾਂ ਅਕਸਰ ਲੋਕਾਂ ਦੇ ਔਸਤ ਵਿਵਹਾਰ ਦੇ ਅਨੁਸਾਰ ਹੀ ਬਣਾਈਆਂ ਜਾਂਦੀਆਂ ਹਨ। ਇਹੀ ਕਾਰਨ ਹੈ ਕਿ ਹਰ ਵਿਅਕਤੀ ਤੇ ਲਾਗੂ ਨਹੀਂ ਹੁੰਦੀਆਂ। ਖੈਰ, ਹੁਣ ਕਹਾਵਤਾਂ ਦੀ ਗੱਲ ਚੱਲ ਹੀ ਪਈ ਹੈ ਤਾਂ ਮੈਂ ਤੁਹਾਨੂੰ ਇੱਕ ਹੋਰ ਕਹਾਵਤ ਦੇ ਵਿਸ਼ੇ ਵਿੱਚ ਦੱਸਦਾ ਹਾਂ। ਇੱਕ ਕਹਾਵਤ ਹੈ, 100 ਸਿਆਣੇ ਪਰ ਅਕਲ ਇੱਕ, ਅਤੇ ਇਹ ਕਹਾਵਤ ਤੁਹਾਡੀ ਕਹਾਵਤ ਤੋਂ ਪੂਰੀ ਤਰ੍ਹਾਂ ਉਲਟੀ ਹੈ," ਬੀਰਬਲ ਨੇ ਉੱਤਰ ਦਿੱਤਾ। ਅਕਬਰ ਨੂੰ ਇਸ ਨਵੀਂ ਕਹਾਵਤ ਨੂੰ ਸੁਣ ਕੇ ਬੜੀ ਉਤਸੁਕਤਾ ਹੋਈ। ਉਹਨਾਂ ਦਾ ਬੀਰਬਲ ਨੂੰ ਇੰਨੀ ਆਸਾਨੀ ਨਾਲ ਛੱਡਣ ਦਾ ਕੋਈ ਇਰਾਦਾ ਵੀ ਨਹੀਂ ਸੀ। ਇਸ ਲਈ ਉਹਨਾਂ ਨੇ ਕਿਹਾ, "ਕੇਵਲ ਕਹਾਵਤ ਦੱਸਣਾ ਹੀ ਕਾਫ਼ੀ ਨਹੀਂ ਹੈ, ਤੁਹਾਨੂੰ ਇਸ ਕਹਾਵਤ ਦੀ ਸੱਚਾਈ ਵੀ ਸਿੱਧ ਕਰਨੀ ਪਵੇਗੀ।" ਬੀਰਬਲ ਸਮਝ ਗਿਆ ਕਿ ਅਕਬਰ ਕੀ ਚਾਹੁੰਦੇ ਹਨ, ਲੇਕਿਨ ਨਾਲ ਹੀ ਇਹ ਵੀ ਜਾਣਦਾ ਸੀ ਕਿ ਕਹਾਵਤ ਨੂੰ ਸਿੱਧ ਕਰਨ ਦਾ ਅਰਥ ਸਮਾਂ ਵਿਅਰਥ ਗਵਾਉਣਾ ਹੋਵੇਗਾ। ਇਸ ਲਈ ਉਸਨੇ ਅਕਬਰ ਨੂੰ ਮਨਾਉਣ ਦੀ ਕੋਸ਼ਿਸ਼ ਵੀ ਕੀਤੀ ਕਿ ਉਹ ਆਪਣਾ ਵਿਚਾਰ ਛੱਡ ਦੇਣ। ਜਹਾਂਪਨਾਹ, ਮੈਂ ਤੁਹਾਨੂੰ ਭਰੋਸਾ ਦਿਵਾਉਂਦਾ ਹਾਂ ਕਿ ਸਾਰੇ ਸੁਆਰਥੀ ਵਿਅਕਤੀ ਇੱਕੋ ਤਰ੍ਹਾਂ ਹੀ ਸੋਚਦੇ ਹਨ। ਇਸ ਗੱਲ ਨੂੰ ਸਿੱਧ ਕਰਨ ਦੀ ਜ਼ਰੂਰਤ ਨਹੀਂ ਹੁੰਦੀ। ਇਹ ਗੱਲ ਤੁਹਾਨੂੰ ਕੋਈ ਵੀ ਦੱਸ ਸਕਦਾ ਹੈ। ਕਿੰਤੂ ਅਕਬਰ ਨਾ ਸੁਣਨ ਲਈ ਤਿਆਰ ਸੀ ਤੇ ਨਾ ਹੀ ਸਮਝਣ ਲਈ ਤਿਆਰ ਸੀ। ਉਸ ਨੂੰ ਤਾਂ ਬਸ ਬੀਰਬਲ ਨੂੰ ਕਹਾਵਤ ਸਿੱਧ ਕਰਨ ਲਈ ਹੀ ਕਿਹਾ। ਹੁਣ ਆਪਣਾ ਵਾਅਦਾ ਪੂਰਾ ਕਰਨ ਲਈ ਉਸਨੇ ਆਪਣੇ ਸੇਵਕਾਂ ਨੂੰ ਆਗਿਆ ਦਿੱਤੀ ਕਿ ਉਹ ਸ਼ਾਹੀ ਬਾਗ ਵਿੱਚ ਬਣੇ ਤਲਾਅ ਦਾ ਪੂਰਾ ਪਾਣੀ ਕੱਢ ਦੇਣ। ਇਸ ਦੇ ਬਾਅਦ ਉਸਨੇ ਪੂਰੇ ਸ਼ਹਿਰ ਵਿੱਚ ਢਿੰਡੋਰਾ ਪਿਟਵਾ ਦਿੱਤਾ ਕਿ ਸ਼ਾਹਿਨਸ਼ਾਹ ਦੀ ਆਗਿਆ ਅਨੁਸਾਰ ਸਭ ਨਾਗਰਿਕਾਂ ਨੂੰ ਉਸੇ ਰਾਤ ਦੁੱਧ ਦਾ ਇੱਕ ਇੱਕ ਕਟੋਰਾ ਉਸ ਤਲਾਅ ਵਿੱਚ ਪਾਉਣਾ ਹੋਵੇਗਾ। ਅਗਲੀ ਸਵੇਰ ਨੂੰ ਬੀਰਬਲ ਨੂੰ ਸੇਵਕਾਂ ਤੋਂ ਪਤਾ ਲੱਗਾ ਕਿ ਸ਼ਹਿਰ ਦੇ ਲੋਕ ਤਲਾਅ ਵਿੱਚ ਦੁੱਧ ਪਾਉਣ ਸੱਚਮੁੱਚ ਆਏ ਸਨ। ਇਸ ਲਈ ਉਹ ਅਕਬਰ ਨੂੰ ਲੈ ਕੇ ਤਲਾਅ ਤੇ ਇਹ ਦੇਖਣ ਲਈ ਗਿਆ ਕਿ ਤਲਾਅ ਸੱਚਮੁੱਚ ਦੁੱਧ ਨਾਲ ਭਰਿਆ ਸੀ ਜਾਂ ਨਹੀਂ। ਸ਼ਹਿਨਸ਼ਾਹ ਅਤੇ ਬੀਰਬਲ ਦੋਨੋਂ ਹੀ ਇਹ ਦੇਖ ਕੇ ਹੈਰਾਨ ਹੋ ਗਏ ਕਿ ਤਲਾਅ ਕੇਵਲ ਪਾਣੀ ਨਾਲ ਭਰਿਆ ਸੀ। ਉਹ ਆਪਣੀਆਂ ਅੱਖਾਂ ਤੇ ਵਿਸ਼ਵਾਸ ਨਹੀਂ ਕਰ ਸਕੇ। ਅਕਬਰ ਗੁੱਸੇ ਵਿੱਚ ਚੀਕੇ, "ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਕਿ ਲੋਕ ਮੇਰੀ ਆਗਿਆ ਦਾ ਇਸ ਤਰ੍ਹਾਂ ਅਨਾਦਰ ਕਿਵੇਂ ਕਰ ਸਕਦੇ ਹਨ। ਸਪਸ਼ਟ ਹੈ ਕਿ ਉਹ ਮੇਰਾ ਆਦਰ ਨਹੀਂ ਕਰਦੇ ਅਤੇ ਉਹ ਇਹੀ ਚਾਹੁੰਦੇ ਹਨ ਕਿ ਮੈਂ ਇਹ ਗੱਲ ਸਮਝ ਵੀ ਲਵਾਂ। ਇਹ ਤਾਂ ਅਤਿ ਹੀ ਹੋ ਗਈ। ਮੇਰੇ ਵਿਚਾਰ ਨਾਲ ਇਸ ਦਾ ਇਹ ਕੀ ਕਾਰਨ ਹੋ ਸਕਦਾ ਹੈ? ਲੋਕਾਂ ਨੂੰ ਸਾਡੇ ਐਲਾਨ ਦੀ ਸਮਝ ਨਹੀਂ ਆਈ ਜਾਂ ਫਿਰ ਐਲਾਨ ਠੀਕ ਢੰਗ ਨਾਲ ਨਹੀਂ ਕੀਤਾ ਗਿਆ ਸੀ। ਜਹਾਂਪਨਾਹ, ਤੁਸੀਂ ਜੋ ਵੀ ਕਹਿ ਰਹੇ ਹੋ, ਉਹ ਸੱਚ ਨਹੀਂ ਹੈ। ਸੱਚਾਈ ਇਹ ਹੈ ਕਿ ਲੋਕਾਂ ਨੇ ਜਾਣ-ਬੁੱਝ ਕੇ ਪਾਣੀ ਪਾਇਆ ਹੈ। ਇਸ ਗੱਲ ਤੋਂ 100 ਸਿਆਣੇ ਪਰ ਅਕਲ ਇੱਕ ਵਾਲੀ ਕਹਾਵਤ ਪੂਰੀ ਤਰ੍ਹਾਂ ਸਿੱਧ ਹੁੰਦੀ ਹੈ।" ਬੀਰਬਲ ਨੇ ਹੱਸਦੇ ਹੋਏ ਜਵਾਬ ਦਿੱਤਾ।
ਮੈਨੂੰ ਤੁਹਾਡੀ ਗੱਲ ਤੇ ਬਿਲਕੁਲ ਵਿਸ਼ਵਾਸ ਨਹੀਂ। ਬੀਰਬਲ, ਸਭ ਲੋਕ ਪਾਣੀ ਪਾ ਕੇ ਆਖਿਰ ਆਪਣੀ ਜਾਨ ਖਤਰੇ ਵਿੱਚ ਕਿਉਂ ਪਾਉਣਗੇ? ਜ਼ਰੂਰ ਕੋਈ ਨਾ ਕੋਈ ਗਲਤੀ ਹੋਈ ਹੈ, ਅਕਬਰ ਨੇ ਸਪਸ਼ਟ ਕੀਤਾ। ਮੈਂ ਇਹ ਗੱਲ ਤੁਹਾਨੂੰ ਪੂਰੀ ਤਰ੍ਹਾਂ ਨਾਲ ਸਿੱਧ ਕਰਕੇ ਦਿਖਾ ਦਿਆਂਗਾ ਜਹਾਂਪਨਾਹ। ਤੁਸੀਂ ਮੇਰੇ ਨਾਲ ਚੱਲ ਕੇ ਅੱਜ ਰਾਤ ਨੂੰ ਕੁਝ ਲੋਕਾਂ ਨਾਲ ਮਿਲਣ ਲਈ ਤਿਆਰ ਰਹੋ, ਕਿੰਤੂ ਕਿਰਪਾ ਕਰਕੇ ਤੁਸੀਂ ਇੱਕ ਵਪਾਰੀ ਦਾ ਭੇਸ ਬਣਾ ਕੇ ਹੀ ਮੇਰੀ ਉਡੀਕ ਵਿੱਚ ਬੈਠਣਾ, ਬੀਰਬਲ ਨੇ ਕਿਹਾ। ਆਪਣੀ ਯੋਜਨਾ ਅਨੁਸਾਰ ਉਹ ਰਾਤ ਬੀਰਬਲ ਅਤੇ ਅਕਬਰ ਕੁਝ ਸਮੇਂ ਤੱਕ ਸ਼ਹਿਰ ਵਿੱਚ ਇੰਜ ਹੀ ਇੱਧਰ-ਉੱਧਰ ਘੁੰਮਦੇ ਰਹੇ। ਚਲਦੇ-ਚਲਦੇ ਜਦੋਂ ਉਹ ਇੱਕ ਸੁਨਿਆਰੇ ਦੀ ਦੁਕਾਨ ਦੇ ਸਾਹਮਣਿਓਂ ਨਿਕਲੇ ਤਾਂ ਉਹ ਦੋਨੋਂ ਉਸ ਦੇ ਅੰਦਰ ਚਲੇ ਗਏ। ਉੱਥੇ ਹਾਜ਼ਰ ਸੁਨਿਆਰੇ ਨੂੰ ਪ੍ਰਣਾਮ ਕਰਕੇ ਉਹ ਦੋਨੋਂ ਉਸ ਦੇ ਸਾਹਮਣੇ ਬੈਠ ਗਏ। ਉਹਨਾਂ ਨੇ ਯਾਤਰੀਆਂ ਦੇ ਭੇਸ ਵਿੱਚ ਉਸ ਦਾ ਵਿਸ਼ਵਾਸ ਪ੍ਰਾਪਤ ਕੀਤਾ ਅਤੇ ਗਹਿਣੇ ਦੇਖਣ ਲੱਗੇ। ਗਹਿਣੇ ਦੇਖਦੇ-ਦੇਖਦੇ ਉਹ ਦੁਕਾਨਦਾਰ ਨਾਲ ਇੱਧਰ-ਉੱਧਰ ਦੀਆਂ ਗੱਲਾਂ ਵੀ ਕਰਨ ਲੱਗੇ। ਗੱਲ ਕਰਦੇ-ਕਰਦੇ ਕੁਝ ਹੀ ਦੇਰ ਵਿੱਚ ਬੀਰਬਲ ਨੇ ਉਸ ਤੋਂ ਪੁੱਛਿਆ, ਮਿੱਤਰ, ਅਸੀਂ ਤੁਹਾਡੇ ਸ਼ਹਿਰ ਵਿੱਚ ਆ ਕੇ ਇੱਕ ਅਜੀਬ ਗੱਲ ਸੁਣੀ ਹੈ। ਕੀ ਇਹ ਸੱਚ ਹੈ ਕਿ ਸ਼ਹਿਨਸ਼ਾਹ ਨੇ ਹਰ ਨਾਗਰਿਕ ਨੂੰ ਆਗਿਆ ਦਿੱਤੀ ਸੀ ਕਿ ਉਹ ਜਾ ਕੇ ਸ਼ਾਹੀ ਤਲਾਬ ਵਿੱਚ ਦੁੱਧ ਦਾ ਇੱਕ ਕਟੋਰਾ ਪਾਉਣ? ਜੀ ਹਾਂ, ਤੁਸੀਂ ਜੋ ਸੁਣਿਆ ਉਹ ਬਿਲਕੁਲ ਸੱਚ ਹੈ, ਦੁਕਾਨਦਾਰ ਨੇ ਕਿਹਾ। ਇਹ ਤਾਂ ਦੁੱਧ ਨੂੰ ਵਿਅਰਥ ਗੁਆਉਣ ਵਾਲੀ ਗੱਲ ਹੋ ਗਈ, ਕਿੰਤੂ ਜਦ ਸ਼ਹਿਨਸ਼ਾਹ ਆਗਿਆ ਦੇ ਦੇਣ ਤਾਂ ਫਿਰ ਮੰਨਣਾ ਹੀ ਪੈਂਦਾ ਏ, ਬੀਰਬਲ ਨੇ ਹੌਲੀ ਜਿਹੇ ਕਿਹਾ। ਸ਼ਹਿਨਸ਼ਾਹ ਦੇ ਆਗਿਆ ਦੇ ਦੇਣ ਮਾਤਰ ਨਾਲ ਕੀ ਹੁੰਦਾ ਏ? ਉਹਨਾਂ ਦੀ ਪਰਜਾ ਹੋਣ ਦੇ ਨਾਤੇ ਅਸੀਂ ਉਹਨਾਂ ਦੀ ਆਗਿਆ ਦਾ ਪਾਲਣ ਜ਼ਰੂਰ ਕਰਦੇ ਹਾਂ, ਕਿੰਤੂ ਇਸ ਦਾ ਅਰਥ ਇਹ ਨਹੀਂ ਹੋਇਆ ਕਿ ਅਸੀਂ ਆਪਣੀ ਅਕਲ ਦਾ ਇਸਤੇਮਾਲ ਹੀ ਨਹੀਂ ਕਰਾਂਗੇ। ਦੁਕਾਨਦਾਰ ਨੇ ਬੀਰਬਲ ਦੀ ਗੱਲ ਕੱਟਦੇ ਹੋਏ ਕਿਹਾ, ਤੁਸੀਂ ਕਹਿਣਾ ਕੀ ਚਾਹ ਰਹੇ ਹੋ? ਬੀਰਬਲ ਨੇ ਆਪਣੇ ਚਿਹਰੇ ਤੇ ਹੈਰਾਨੀ ਭਰੇ ਭਾਵ ਪ੍ਰਗਟ ਕਰਦੇ ਹੋਏ ਕਿਹਾ, ਮੈਂ ਕਿਸੇ ਨੂੰ ਇਹ ਵੀ ਦੱਸਣਾ ਤਾਂ ਨਹੀਂ ਚਾਹੁੰਦਾ ਸੀ, ਕਿੰਤੂ ਸੱਚਾਈ ਇਹੀ ਸੀ ਕਿ ਮੈਂ ਤਲਾਬ ਵਿੱਚ ਸੁੱਟਣ ਲਈ ਦੁੱਧ ਦੀ ਬਜਾਏ ਪਾਣੀ ਨਾਲ ਭਰਿਆ ਕਟੋਰਾ ਲੈ ਕੇ ਗਿਆ ਸੀ, ਕਿਉਂਕਿ ਮੈਂ ਸੋਚਿਆ ਕਿ ਜ਼ਿਆਦਾਤਰ ਲੋਕ ਤਾਂ ਉਸ ਵਿੱਚ ਦੁੱਧ ਹੀ ਪਾਉਣਗੇ। ਅਜਿਹੇ ਵਿੱਚ ਕਿਸੇ ਨੂੰ ਕੀ ਪਤਾ ਲੱਗੇਗਾ ਕਿ ਮੈਂ ਉਸ ਵਿੱਚ ਪਾਣੀ ਪਾਇਆ ਸੀ। ਦੁਕਾਨਦਾਰ ਨੇ ਹੌਲੀ ਜਿਹੀ ਆਵਾਜ਼ ਵਿੱਚ ਆਪਣੀ ਗੱਲ ਸਪਸ਼ਟ ਕੀਤੀ। ਤਦ ਤੱਕ ਸ਼ਹਿਨਸ਼ਾਹ ਅਤੇ ਬੀਰਬਲ ਨੇ ਇੱਕ ਗਹਿਣਾ ਖਰੀਦ ਲਿਆ ਸੀ। ਇਸ ਲਈ ਉਹਨਾਂ ਨੇ ਦੁਕਾਨਦਾਰ ਤੋਂ ਵਿਦਾ ਲਈ ਅਤੇ ਬਾਹਰ ਨਿਕਲ ਆਏ। ਇਸ ਦੇ ਬਾਅਦ ਉਹ ਕਈ ਘਰਾਂ ਵਿੱਚ ਗਏ ਅਤੇ ਹਰ ਘਰ ਦੇ ਮਾਲਕ ਤੋਂ ਇਹੀ ਸਵਾਲ ਪੁੱਛਿਆ। ਸਾਰੇ ਵਿਅਕਤੀਆਂ ਨੇ ਉਹਨਾਂ ਨੂੰ ਇਹੀ ਦੱਸਿਆ ਕਿ ਉਹਨਾਂ ਨੇ ਤਲਾਬ ਵਿੱਚ ਪਾਣੀ ਪਾਇਆ ਸੀ। ਇਸ ਦੇ ਲਈ ਉਹਨਾਂ ਨੇ ਇਹੀ ਕਾਰਨ ਦੱਸਿਆ ਜੋ ਸੁਨਿਆਰੇ ਨੇ ਦੱਸਿਆ ਸੀ। ਜਦ ਉਹ ਆਖਰੀ ਘਰ ਤੋਂ ਬਾਹਰ ਨਿਕਲੇ ਤਾਂ ਬੀਰਬਲ ਨੇ ਸ਼ਹਿਨਸ਼ਾਹ ਤੋਂ ਪੁੱਛਿਆ, "ਜਹਾਂਪਨਾਹ, ਤੁਸੀਂ ਕਹੋ ਤਾਂ ਅਸੀਂ ਕੁਝ ਹੋਰ ਲੋਕਾਂ ਨੂੰ ਵੀ ਮਿਲ ਸਕਦੇ ਹਾਂ।" ਕਿੰਤੂ ਅਕਬਰ ਨੂੰ ਤਦ ਤੱਕ ਬੀਰਬਲ ਦੀ ਗੱਲ ਤੇ ਪੂਰੀ ਤਰ੍ਹਾਂ ਨਾਲ ਵਿਸ਼ਵਾਸ ਹੋ ਚੁੱਕਾ ਸੀ। ਇਸ ਲਈ ਉਹਨਾਂ ਨੇ ਨਕਾਰਨ ਦੀ ਅਦਾ ਵਿੱਚ ਆਪਣੇ ਹੱਥ ਹਿਲਾਉਂਦੇ ਹੋਏ ਕਿਹਾ, "ਨਹੀਂ, ਨਹੀਂ, ਅਸੀਂ ਹੁਣ ਕਾਫੀ ਲੋਕਾਂ ਨੂੰ ਮਿਲ ਚੁੱਕੇ ਹਾਂ। ਮੈਨੂੰ ਹੁਣ ਹੋਰ ਪ੍ਰਮਾਣ ਦੀ ਜ਼ਰੂਰਤ ਨਹੀਂ। ਮੈਂ ਸਹਿਮਤ ਹਾਂ ਕਿ ਸਾਰੇ ਸੁਆਰਥੀ ਵਿਅਕਤੀ ਇੱਕੋ ਜਿਹਾ ਨਹੀਂ ਸੋਚਦੇ। ਇਸ ਲਈ ਮੈਂ ਹੁਣ ਸਮਝ ਵੀ ਚੁੱਕਾ ਹਾਂ ਕਿ ਲੋਕ ਆਪਣੀ ਅਕਲ ਦੀ ਵਰਤੋਂ ਵੀ ਕਰਦੇ ਨੇ। ਇਹ ਨਹੀਂ ਕਿ ਸਾਰੇ ਲੋਕ ਹੀ ਗਲਤ ਸੋਚਦੇ ਨੇ, ਕੁਝ ਲੋਕ ਆਪਣੇ ਦਿਮਾਗ ਦਾ ਇਸਤੇਮਾਲ ਵੀ ਕਰਦੇ ਨੇ। ਇਸ ਲਈ ਸਾਨੂੰ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਹਮੇਸ਼ਾ ਆਪਣੀ ਅਕਲ, ਆਪਣੀ ਸੂਝ-ਬੂਝ ਤੋਂ ਕੰਮ ਲੈਣਾ ਚਾਹੀਦਾ ਹੈ, ਨਾ ਕਿ ਸਾਨੂੰ ਕਿਸੇ ਦੇ ਪਿੱਛੇ ਲੱਗ ਕੇ ਗਲਤ ਕਦਮ ਚੁੱਕਣੇ ਚਾਹੀਦੇ ਹਨ। ਇਸ ਲਈ ਹਮੇਸ਼ਾ ਹਰ ਕੰਮ ਕਰਨ ਤੋਂ ਪਹਿਲਾਂ ਉਸ ਕੰਮ ਬਾਰੇ ਚੰਗੀ ਤਰ੍ਹਾਂ ਸੋਚਣਾ ਸਮਝਣਾ ਚਾਹੀਦਾ ਹੈ ਕਿ ਉਸ ਕੰਮ ਵਿੱਚ ਸਾਨੂੰ ਕੀ ਨੁਕਸਾਨ ਤੇ ਕੀ ਫਾਇਦਾ ਹੋ ਸਕਦਾ ਹੈ। ਇਸ ਲਈ ਅਸੀਂ ਕਦੇ ਵੀ ਜ਼ਿੰਦਗੀ ਵਿੱਚ ਠੋਕਰ ਨਹੀਂ ਖਾਵਾਂਗੇ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਤੇ ਸਬਸਕ੍ਰਾਈਬ ਕਰਨਾ ਜੀ ਤੇ ਲਾਈਕ ਤੇ ਸ਼ੇਅਰ ਵੀ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਸਿੱਖਿਆਦਾਇਕ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਜਦ ਤੱਕ ਲਈ ਧੰਨਵਾਦ।